ਜਾਂਦਾ ਵੀ ਜੇ ਤੁਸੀਂ ਸਾਨੂੰ ਕਹੋਗੇ, ਅਸੀਂ ਵੀ ਅਪਲਾਈ ਕਰ ਸਕਦੇ ਹਾਂ। ਜੀ। ਉਸ ਦੇ ਵਿੱਚ ਤੁਹਾਨੂੰ ਆਪਣਾ ਪ੍ਰੋਪਰ ਪਤਾ ਲੱਗ ਜਾਂਦਾ ਵਾ ਵੀ ਤੁਹਾਡੀ ਫਾਈਲ ਦੇ ਵਿੱਚ ਕੀ ਡਾਕੂਮੈਂਟ ਲੱਗਾ ਤੇ ਤੁਹਾਡੀ ਰਿਫਿਊਜ਼ਲ ਦਾ ਵੀ ਕੀ ਕੀ ਸੀਗਾ ਉਹਦੇ ਵਿੱਚ ਲਿਖਿਆ ਮੈਂਸ਼ਨ, ਕੱਲਾ ਕੱਲਾ ਪੁਆਇੰਟ ਆਫੀਸਰ ਨੇ ਲਿਖਿਆ ਹੁੰਦਾ ਵਾ।
ਜਾ ਕੇ ਜਿਹੜੀ ਕੋਈ ਪ੍ਰੋਬਲਮ ਜਿਹੜੀ ਆ ਸਾਹਮਣਾ ਨਾ ਕਰਨਾ ਪਵੇ।
ਦੇਖੋ, ਰਸਤੇ ਤੇ ਉਹੀ ਨੇ ਜਿਹੜੇ ਹੁੰਦੇ ਨੇ ਸੇਮ। ਇੱਕ ਹੋ ਗਿਆ ਜੀ ਜਿਹੜਾ ਸਟੱਡੀ ਵੀਜ਼ਾ ਹੋ ਗਿਆ, ਜਿਹਦੇ ਥਰੂ ਮੋਸਟਲੀ ਸਾਰੇ ਪਲੱਸ 2 ਕਰ ਕੈਲਗਰੀ ਚ ਆ, ਉੱਥੇ ਹੈੱਡ ਆਫਿਸ ਜਿਹੜਾ ਸਾਡਾ ਕੈਨੇਡਾ ਚ ਆ, ਬਟ ਐਵਰੀ ਟਾਈਮ ਸਾਡੇ ਫੋਨ ਲਾਈਨਸ ਜਿਹੜੇ ਨੇ ਆਨਲਾਈਨ ਹੋਵਾਂਗੇ ਅਸੀਂ 24 ਆਵਰਸ। WhatsApp ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਤੇ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਘਵਿੰਦਰ ਸਿੰਘ ਤੇ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ ਤੁਹਾਨੂੰ ਵੱਖ-ਵੱਖ ਸ਼ਖਸੀਅਤਾਂ ਬਾਰੇ, ਆਪਣੇ ਇਲਾਕੇ ਦੀਆਂ ਖਬਰਾਂ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦਿੰਦੇ ਰਹਿੰਦੇ ਹਾਂ। ਸੋ ਅੱਜ ਅਸੀਂ ਇੱਕ ਨਵੇਂ ਵਿਸ਼ੇ ਤੇ ਨਵੀਂ ਚਰਚਾ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਸਾਡੇ ਜਿਹੜੇ ਪੰਜਾਬ ਦਾ ਜਿਹੜਾ ਨੌਜਵਾਨ ਹੈ, ਵੱਡੀ ਤਾਦਾਦ ਦੇ ਵਿੱਚ ਵਿਦੇਸ਼ ਵੱਲ ਜਿਹੜਾ ਉਹ ਕੂਚ ਕਰ ਰਿਹਾ ਹੈ, ਕੈਨੇਡਾ, ਅਮਰੀਕਾ, ਅਤੇ ਉਹ ਜਿਹੜੇ ਆ ਕਈ ਜਿਹੜੇ ਨੇ 2 ਨੰਬਰ ਦੇ ਵਿੱਚ ਜਾ ਕੇ ਕਿਤੇ ਉਹਨਾਂ ਨੂੰ ਬਾਅਦ ਚ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ। ਸੋ ਇਸੇ ਹੀ ਵਿਸ਼ੇ ਨਾਲ ਗੱਲਬਾਤ ਕਰਨ ਲਈ ਅੱਜ ਅਸੀਂ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਕੈਨੇਡਾ ਸਰਕਾਰ ਤੋਂ ਮਾਨਤਾ ਪ੍ਰਾਪਤ ਅਮਾਨਤ ਇਮੀਗ੍ਰੇਸ਼ਨ ਕੈਨੇਡਾ ਦੇ MD Gagandeep Walia. Gagandeep Walia ਤੋਂ ਅਸੀਂ ਪਹਿਲਾਂ ਜਾਣਕਾਰੀ ਹਾਸਲ ਕਰਨ ਤੋਂ ਪਹਿਲਾਂ ਉਹਨਾਂ ਦਾ ਸਟੂਡੀਓ 'ਚ ਸਵਾਗਤ ਕਰਦੇ ਹਾਂ। ਸਵਾਗਤ ਹੈ ਤੁਹਾਡਾ ਗਗਨਦੀਪ ਸਿੰਘ ਜੀ।
ਸਤਿ ਸ਼੍ਰੀ ਅਕਾਲ ਰਘੂ ਜੀ। ਹਾਂਜੀ, ਸਭ ਤੋਂ ਪਹਿਲਾਂ ਤੇ MERA PIND NADALA ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਤਿ ਸ਼੍ਰੀ ਅਕਾਲ ਕਰਦਾ ਵਾਂ ਉਹਨਾਂ ਨੂੰ। ਤੇ ਅੱਗੇ ਅੱਜ ਅਸੀਂ ਇਮੀਗ੍ਰੇਸ਼ਨ ਦੇ ਜਿਹੜੇ ਵੀ ਲਾਜ਼ ਹੈਗੇ ਨੇ ਕੈਨੇਡੀਅਨ ਦੇ, ਉਸ ਬਾਰੇ ਗੱਲਬਾਤ ਕਰਾਂਗੇ। ਤੇ
ਸੋ ਗਗਨਦੀਪ ਜੀ, ਮੇਰਾ ਪਹਿਲਾ ਸਵਾਲ ਹੈ ਕਿ ਅੱਜ ਕੱਲ ਜਿਹੜਾ ਬੜੀ ਵੱਡੀ ਤਾਦਾਦ ਦੇ ਵਿੱਚ ਸਾਡਾ ਜਿਹੜਾ ਪੰਜਾਬ ਦਾ ਯੂਥ ਹੈ, ਉਹ ਬੜੇ ਹੀ ਜਿਹੜੀ ਆ ਕੈਨੇਡਾ, ਅਮਰੀਕਾ ਜਾਂ ਹੋਰ ਕੰਟਰੀਆਂ ਵੱਲ ਜਾ ਰਿਹਾ ਕਿ ਕਈ ਕਈ ਨੌਜਵਾਨਾਂ ਨੂੰ ਤਾਂ ਜਾਂ ਬੱਚਿਆਂ ਨੂੰ ਜਾਣਕਾਰੀ ਘੱਟ ਹੋਣ ਕਾਰਨ ਜਿਹੜਾ ਉਹਨਾਂ ਨੂੰ ਜਿਹੜੀ ਸਹੀ ਗਾਈਡੈਂਸ ਨਹੀਂ ਹੁੰਦੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਅਮਾਨਤ ਇਮੀਗ੍ਰੇਸ਼ਨ ਦੇ MD ਹੋ, ਤੇ ਸਾਡੇ ਜਿਹੜੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਵਿਦੇਸ਼ ਜਾਣਾ ਚਾਹੀਦਾ ਤੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਹਾਂਜੀ ਰਘੂ ਜੀ, ਇਹ ਤੇ ਬਹੁਤ ਵੱਡਾ ਪ੍ਰੋਬਲਮ ਹੈਗੀ ਆ ਜਿਹੜੀ ਇੱਥੇ ਹੈਗੀ ਆ। ਸਾਡੇ ਕੋਲ ਵੀ ਡੇ ਟੂ ਡੇ ਵੀ ਬੜੀ ਇਨਕੁਆਇਰੀਜ਼ ਆਉਂਦੀਆਂ ਨੇ, ਜਿਹੜੇ ਬੰਦੇ ਕਹਿੰਦੇ ਨੇ ਵੀ ਹਾਂ ਵੀ ਅਸੀਂ ਬਾਹਰ ਜਾਣਾ ਚਾਹੁੰਦੇ ਆ। ਜੀ। ਜੋ ਇੱਥੇ ਟ੍ਰੈਂਡ ਚੱਲ ਰਿਹਾ ਵਾ ਕਿ ਨੌਲੇਜ ਕਿਸੇ ਨੂੰ ਇੰਨੀ ਨਹੀਂ ਹੁੰਦੀ। ਠੀਕ ਹੈ ਜੀ। ਤੇ ਜਿਨ੍ਹਾਂ ਨੂੰ ਇੱਥੇ ਜਿਹੜੇ ਹੈਗੇ ਨੇ ਬੋਗਸ, ਜਿਹਨੂੰ ਆਪਾਂ ਕਹਿ ਦਿੰਦੇ ਨੇ ਇਮੀਗ੍ਰੇਸ਼ਨ ਕੰਸਲਟੈਂਟ, ਜਿਨ੍ਹਾਂ ਨੂੰ ਨੌਲੇਜ ਹੁੰਦੇ ਹੋਏ ਵੀ ਉਹ ਪੂਰੀ ਨੌਲੇਜ ਜਿਹੜੀ ਆ ਬੰਦਿਆਂ ਨੂੰ ਨਹੀਂ ਦਿੰਦੇ। ਜੀ। ਠੀਕ ਹੈ, ਤੇ ਉਹਨਾਂ ਨੂੰ ਜੋ ਕਹਿ ਦਿੱਤਾ ਜਾਂਦਾ ਵਾ, ਉਹਨਾਂ ਲਈ ਉਹੀ ਸਹੀ ਹੁੰਦਾ। ਜਦ ਕਿ ਅੱਜ ਦੀ ਡੇਟ 'ਚ ਜੇ ਤੁਸੀਂ ਕੈਨੇਡਾ ਜਾਂ ਕਿਤੇ ਵੀ ਬਾਹਰ ਕਿਤੇ ਜਾਣਾ ਚਾਹੁੰਦੇ ਹੋ, ਸਹੀ ਰਸਤੇ ਬਹੁਤ ਵਧੀਆ ਤਰੀਕੇ ਨਾਲ ਹੈਗੇ ਨੇ ਤੇ ਘੱਟ ਪੈਸਿਆਂ ਦੇ ਵਿੱਚ ਤੁਸੀਂ ਵਧੀਆ ਉੱਥੇ ਆਪਣੇ ਆਪ ਨੂੰ ਸੈਟਲ ਕਰ ਸਕਦੇ ਹੋ। ਠੀਕ। ਤੇ ਉਸ ਰਿਲੇਟਡ ਜਿਹੜੇ ਵੀ ਆਪਾਂ ਅੱਗੇ ਵਿਚਾਰ ਕਰਾਂਗੇ, ਉਹ ਫਿਰ ਮੈਂ ਤੁਹਾਨੂੰ ਦੱਸੂੰਗਾ ਵੀ ਕੀ ਕੀ ਉਹਦੇ ਬੈਨੀਫਿਟ ਹੈਗੇ ਨੇ ਤੇ
ਤੁਸੀਂ ਗੱਲ ਕੀਤੀ ਵੀ ਬਹੁਤ ਸਾਰੇ ਰਸਤੇ ਨੇ ਵੀ ਜਿਹੜੇ ਸਹੀ ਢੰਗ ਨਾਲ ਜਾ ਸਕਦੇ, ਕਿਹੜੇ ਕਿਹੜੇ ਮਾਧਿਅਮ ਰਾਹੀਂ ਅਸੀਂ ਜਿਹੜੇ ਵਿਦੇਸ਼ ਜਾ ਸਕਦੇ ਹਾਂ ਜਾਂ ਸਾਨੂੰ ਅੱਗੇ ਜਾ ਕੇ ਜਿਹੜੀ ਕੋਈ ਪ੍ਰੋਬਲਮ ਜਿਹੜੀ ਆ ਸਾਹਮਣਾ ਨਾ ਕਰਨਾ ਪਵੇ?
ਦੇਖੋ, ਰਸਤੇ ਤੇ ਉਹੀ ਨੇ ਜਿਹੜੇ ਹੁੰਦੇ ਨੇ ਸੇਮ। ਇੱਕ ਹੋ ਗਿਆ ਜੀ ਜਿਹੜਾ ਸਟੱਡੀ ਵੀਜ਼ਾ ਹੋ ਗਿਆ, ਜਿਹਦੇ ਥਰੂ ਮੋਸਟਲੀ ਸਾਰੇ ਪਲੱਸ 2 ਕਰਕੇ ਜਾ ਰਹੇ ਨੇ ਜਾਂ ਬੈਚਲਰਸ ਕਰਕੇ ਜਾਂਦੇ ਨੇ। ਫਿਰ ਅੱਗੇ ਆ ਜਾਂਦੇ ਨੇ, ਕਈ ਜਾਂਦੇ ਨੇ ਵਿਜ਼ਿਟਰ ਵੀਜ਼ੇ ਰਾਹੀਂ, ਕਈ ਜਾਂਦੇ ਨੇ ਵਰਕ ਪਰਮਿਟ ਦੇ ਥਰੂ, ਕਈ ਜਾਂਦੇ ਨੇ ਜਿਹੜੀ ਫੈਮਿਲੀ ਸਪਾਂਸਰਸ਼ਿਪ ਹੋ ਗਈ, ਕਈ ਜਾਂਦੇ ਨੇ ਬਿਜ਼ਨਸ ਵੀਜ਼ਾ ਤੇ, ਕਈ ਜਾਂਦੇ ਨੇ ਜਿਹੜੇ ਡਾਇਰੈਕਟ ਜਿਨ੍ਹਾਂ ਨੇ ਪੀਆਰ ਜਾਣਾ ਹੁੰਦਾ। ਠੀਕ ਹੈ ਜੀ, ਇਹ ਵੱਖਰੇ ਵੱਖਰੇ ਰਸਤਿਆਂ ਦੇ ਥਰੂ ਤੁਸੀਂ ਉੱਥੇ ਜਿਹੜੇ ਆ ਆਪਣੇ ਆਪ ਨੂੰ ਇਮੀਗ੍ਰੇਟ ਕਰ ਸਕਦੇ ਹੋ।
ਜੀ ਜੀ ਸੋ ਗੱਲ ਕਰਦੇ ਹਾਂ ਆਪਾਂ ਅੱਗੇ ਵੀ ਕਈ ਜਿਹੜੇ ਏਜੰਟਾਂ ਦੇ ਵਿੱਚ ਜਿੱਦਾਂ ਫਾਈਲ ਵਗੈਰਾ ਲਗਾਉਂਦੇ ਨੇ, ਉਹਨਾਂ ਦੀ ਰਿਫਿਊਜ਼ਲ ਵਗੈਰਾ ਲੱਗ ਜਾਂਦੀ ਹੈ ਕੈਨੇਡਾ ਜਾਣ ਦੀ।
ਹਾਂਜੀ।
ਉਹਦੇ ਪਿੱਛੇ ਕੀ ਕਾਰਨ ਹੈ, ਕੀ ਜਾਣਕਾਰੀ ਦੀ ਘਾਟ ਹੈ ਉਹਨਾਂ ਲੋਕਾਂ ਨੂੰ ਜਿਹੜੇ ਉਹ ਇਸ ਕੈਨੇਡਾ ਦੀ ਜਿਹੜੀ ਫਾਈਲ ਲਗਾਉਂਦੇ ਨੇ? ਉਹਨਾਂ ਬਾਰੇ ਸਾਨੂੰ ਦੱਸੋ ਵੀ ਕਿਸ ਤਰ੍ਹਾਂ ਜਿਹੜਾ ਸਹੀ ਢੰਗ ਨਾਲ ਜਿਹੜਾ ਉੱਥੇ ਅਸੀਂ ਜਾ ਸਕਦੇ ਹਾਂ।
ਠੀਕ। ਜਿਹੜੀ ਤੇ ਰਿਫਿਊਜ਼ਲ ਲੱਗਦੇ ਨੇ, ਜੇ ਅਸੀਂ ਰਿਫਿਊਜ਼ਲ ਦੀ ਗੱਲ ਕਰੀਏ, ਪਹਿਲੀ ਗੱਲ ਤੇ ਇੱਥੇ ਜੇ ਗੱਲ ਕਰੀਏ, 60 ਤੋਂ 70% ਲੋਕ ਜਿਹੜੀ ਆਪਣੀ ਫਾਈਲ ਲਗਾਉਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਨਾਂ ਦੀ ਫਾਈਲ 'ਚ ਕੀ ਲੱਗ ਰਿਹਾ। ਉਹਨਾਂ ਨੂੰ ਇਹ ਨੌਲੇਜ ਨਹੀਂ ਦਿੱਤੀ ਜਾਂਦੀ ਪ੍ਰੋਪਰ। ਉਹਨਾਂ ਕਹਿੰਦਾ, ਹਾਂਜੀ, ਤੁਸੀਂ ਪਾਸਪੋਰਟ ਲਿਆ ਦਿਓ, ਤੁਸੀਂ ਆਪਣਾ ਆਹ ਡਾਕੂਮੈਂਟ ਦੇ ਦਿਓ, ਬਾਕੀ ਅਸੀਂ ਆਪੇ ਦੇਖ ਲਾਂਗੇ, ਹਨਾ। ਕਈਆਂ ਨੂੰ ਤੇ ਜੇ ਉਹਨਾਂ ਦਾ ਵੀਜ਼ਾ ਲੱਗ ਵੀ ਜਾਵੇ, ਉਹਨਾਂ ਨੂੰ ਉੱਥੇ ਜਾ ਕੇ ਪਤਾ ਲੱਗਦਾ ਵਾ ਵੀ ਸਾਡੇ ਤੇ ਜੀ ਸਾਡਾ ਤੇ ਇੱਕ ਬੇਟਾ ਵੀ ਆ, ਸਾਡੀ ਮੈਰਿਜ ਵੀ ਹੋਈ ਆ, ਜਦ ਕਿ ਐਕਚੁਅਲ 'ਚ ਉਹਨਾਂ ਦਾ ਕੁਝ ਵੀ ਨਹੀਂ ਹੋਇਆ ਹੁੰਦਾ। ਫਿਰ ਉਹਨਾਂ ਦੀ ਸਾਰੀ ਇੱਕ ਫਾਈਲ ਖਰਾਬ ਹੁੰਦੀ ਆ, ਇੱਕ ਉਹਨਾਂ ਦੀ ਜਿਹੜੀ ਲਾਈਫ ਦੀ ਜੋ ਉਹਨਾਂ ਨੇ ਗਾਂਹ ਆਪਣੀ ਪਲੈਨਿੰਗ ਕੀਤੀ ਹੁੰਦੀ ਆ, ਉਹ ਵੀ ਉਸ ਹਿਸਾਬ ਨਾਲ ਉਹ ਨਹੀਂ ਅੱਗੇ ਪ੍ਰੋਸੀਡ ਕਰ ਸਕਦੇ। ਠੀਕ ਹੈ ਜੀ। ਤੇ ਜਿਹੜਾ ਤੇ ਹੋ ਗਿਆ ਇੱਥੇ ਹੁਣ ਜਾਂਦੇ ਨੇ ਬੰਦੇ, ਜੇ ਕੋਈ ਰਿਫਿਊਜ਼ਲ ਆਂਦੀ ਆ, ਇਹ ਨੌਲੇਜ ਦੀ ਘਾਟ ਹੀ ਆ ਪ੍ਰੋਪਰ।
ਠੀਕ ਆ।
ਠੀਕ ਹੈ। ਰਿਫਿਊਜ਼ਲ ਚਲੋ ਜੇ ਫਾਈਲ ਆਪਾਂ ਲਗਾਉਂਦੇ ਵੀ ਆ, ਫਾਈਲ ਜਾਂਦੀ ਕਿਹਦੇ ਕੋਲ ਆ? ਜਿਹੜੇ ਆਫੀਸਰਸ ਹੈਗੇ ਨੇ, ਹੈ ਤੇ ਉਹ ਵੀ ਹਿਊਮਨ ਬੀਇੰਗਸ ਨੇ ਆਪਣੇ ਕੋਲ। ਜੇ ਤੇ ਉਹ ਵਿਲਿੰਗ ਨੇ, ਉਹਨਾਂ ਨੂੰ ਪ੍ਰੋਪਰ ਅਸੀਂ ਜੋ ਆਪਣੇ ਡਾਕੂਮੈਂਟ ਅਸੀਂ ਸਬਮਿਟ ਕੀਤੇ ਆ, ਠੀਕ ਹੈ ਜੀ, ਉਹਨਾਂ ਨੂੰ ਲੱਗ ਰਿਹਾ ਵੀ ਹਾਂ ਜੈਨੂਇਨ ਆ, ਪੂਰਾ ਪ੍ਰੋਪਰ ਬੰਦੇ ਦੇ ਡਾਕੂਮੈਂਟ ਜਿਹੜੇ ਪ੍ਰੋਪਰ ਹੈਗੇ ਨੇ, ਸਾਰਾ ਕੁਝ ਸਾਨੂੰ ਸਬਮਿਟ ਕੀਤਾ ਹੋਇਆ ਵਾ, ਤੇ ਜੇ ਉਹਨਾਂ ਨੂੰ ਠੀਕ ਲੱਗੇ ਤੇ ਉਹ ਵੀਜ਼ਾ ਆਂਦਾ ਵਾ, ਠੀਕ ਹੈ। ਜੇ ਨਹੀਂ ਠੀਕ ਲੱਗਦਾ ਫਿਰ ਉਹ ਰਿਫਿਊਜ਼ ਆਂਦੀ ਹੈ। ਠੀਕ ਹੈ। ਬਟ ਕਈ ਵਾਰੀ ਕੀ ਹੁੰਦਾ, ਹੁਣ ਇੱਥੇ ਤੁਸੀਂ ਕਿਸੇ ਨੂੰ ਜੇ ਲਵਾਉਣ ਜਾਂਦੇ ਹੋ ਵੀਜ਼ਾ, ਸਾਡੇ ਕੋਲ ਕਈ ਕੇਸਿਸ ਇਹੋ ਜਿਹੇ ਆਉਂਦੇ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਸਾਡੀ ਫਾਈਲ 'ਚ ਕੀ ਲੱਗਾ, ਉਹਨਾਂ ਨੂੰ ਇਹ ਤੱਕ ਨਹੀਂ ਪਤਾ ਹੁੰਦਾ ਵੀ ਉਹਨਾਂ ਦੇ ਬੈਨ ਵੀ ਲੱਗਾ ਹੁੰਦਾ ਵਾ ਐਕਚੁਅਲ 'ਚ। ਸੋ ਉਹ ਕਈ ਤਰੀਕੇ ਹੁੰਦੇ ਨੇ, ਜਿੱਦਾਂ ਜੇ ਸਾਡੇ ਕੋਲ ਕੋਈ ਕੇਸ ਆਂਦਾ, ਜੇ ਕੋਈ ਕਹੇ ਹਾਂਜੀ ਪਹਿਲਾਂ ਅਸੀਂ ਉਹਦੇ ਕੋਲ ਗਏ ਸੀ ਜਾਂ ਕਿਸੇ ਫਲਾਣੇ ਇਮੀਗ੍ਰੇਸ਼ਨ ਵਾਲੇ ਕੋਲ ਗਏ ਸੀਗੇ, ਸੋ ਸਾਡਾ ਪਹਿਲਾ ਕੁਐਸਚਨ ਹੁੰਦਾ ਵੀ ਤੁਹਾਡੇ ਕੋਲ ਨੋਟਸ ਹੈਗੇ ਨੇ? ਉਹ ਕਹਿੰਦੇ ਨੇ ਜੀ, GCMS notes ਕਹਿ ਦਿੰਦੇ ਨੇ ਆਪਣੀ ਭਾਸ਼ਾ, ਇੱਥੇ ਕੇਪ ਨੋਟਸ ਕਹਿ ਦਿੰਦੇ ਨੇ। ਜੇ ਤੇ ਉਹ ਨੋਟਸ ਸਾਡੇ ਕੋਲ ਅਵੇਲੇਬਲ ਹੈਗੇ ਨੇ ਤੇ ਸਾਡੇ ਵੱਲੋਂ ਵੀ ਫੇਰ ਹੀ ਅਸੀਂ ਪ੍ਰੋਸੀਡ ਕਰਦੇ ਹਾਂ ਉਸ ਐਪਲੀਕੈਂਟਸ ਦੇ ਨਾਲ। ਨਹੀਂ ਤੇ ਸਾਡੇ ਵੱਲੋਂ ਕਹਿੰਦਾ ਵੀ ਜੇ ਤੁਸੀਂ ਸਾਨੂੰ ਕਹੋਗੇ ਅਸੀਂ ਵੀ ਅਪਲਾਈ ਕਰ ਸਕਦੇ ਹਾਂ। ਉਸ ਦੇ ਵਿੱਚ ਤੁਹਾਨੂੰ ਆਪਣਾ ਪ੍ਰੋਪਰ ਪਤਾ ਲੱਗ ਜਾਂਦਾ ਵਾ ਵੀ ਤੁਹਾਡੀ ਫਾਈਲ ਦੇ ਵਿੱਚ ਕੀ ਡਾਕੂਮੈਂਟ ਲੱਗਾ ਤੇ ਤੁਹਾਡੀ ਰਿਫਿਊਜ਼ਲ ਦਾ ਵੀ ਕੀ ਕੀ ਸੀਗਾ ਉਹਦੇ ਵਿੱਚ ਲਿਖਿਆ ਮੈਂਸ਼ਨ, ਕੱਲਾ ਕੱਲਾ ਪੁਆਇੰਟ ਆਫੀਸਰ ਨੇ ਲਿਖਿਆ ਹੁੰਦਾ ਵਾ ਵੀ ਕੀ ਰੀਜ਼ਨ ਸੀਗਾ ਤੁਹਾਡੇ ਰਿਫਿਊਜ਼ਲ ਦਾ।
ਠੀਕ ਹੈ।
ਤੇ ਜੇ ਰਿਫਿਊਜ਼ਲ ਆਂਦੀ ਵੀ ਆ, ਇਹਦਾ ਮਤਲਬ ਇਹ ਨਹੀਂਗਾ ਵੀ ਤੁਸੀਂ ਰੀ ਐਪਲੀਕੇਸ਼ਨ ਨਹੀਂ ਕਰ ਸਕਦੇ। ਜੇ ਤੁਹਾਡੀ ਅੱਜ ਰਿਫਿਊਜ਼ਲ ਆਈ ਹੈ, ਤੁਸੀਂ ਕੱਲ ਵੀ ਰੀ ਐਪਲੀਕੇਸ਼ਨ ਕਰ ਸਕਦੇ ਹੋ। ਬਟ ਹਾਂ, ਸਾਡਾ ਮੇਨ ਕੀ ਹੁੰਦਾ, ਜੇ ਇੱਕ ਵਾਰੀ ਤੁਹਾਡੀ ਰਿਫਿਊਜ਼ਲ ਆਵੇ, ਥੋੜਾ ਜਿਹਾ ਟਾਈਮ ਦੇ ਕੇ ਉਹ ਪਹਿਲਾਂ ਕਿ ਕਹਿੰਦੇ ਆ ਵੀ ਜੇ ਸਿਆਣੇ ਕਹਿੰਦੇ ਆ ਕੋਈ ਗੱਲ ਹੁੰਦੀ ਆ ਨਾ, ਉਹਦੀ ਜੜ੍ਹ ਤੱਕ ਪਹੁੰਚੋ। ਤੇ ਜੇ ਤੁਹਾਡੀ ਰਿਫਿਊਜ਼ਲ ਆਵੇ, ਉਹਦੀ ਜੜ੍ਹ ਤੱਕ ਪਹੁੰਚਣਾ ਚਾਹੀਦਾ। ਉਹਦੀ ਜੜ੍ਹ ਹੈਗੀ ਆ ਮੋਸਟਲੀ ਆਪਾਂ ਕਹਿੰਦੇ GCMS notes. ਉਹਦੇ ਤੋਂ ਸਾਨੂੰ ਕਲੀਅਰ ਇੱਕ 90% ਤੱਕ ਆਪਾਂ ਨੂੰ ਕਲੀਅਰ ਆਈਡੀਆ ਆ ਜਾਂਦਾ ਵਾ ਵੀ ਕੀ ਰੀਜ਼ਨ ਆ। ਉਹਨੂੰ ਅਸੀਂ ਓਵਰਕਮ ਕਰਕੇ ਫਿਰ ਜਿਹੜੇ ਸਾਡੇ RCIC ਅਸੀਂ ਜਿੱਦਾਂ ਹੈਗੇ ਆ ਜਿਹੜੇ ਕੰਮ ਕਰਦੇ ਆ, ਉਹਨਾਂ ਦੀ ਸਬਮਿਸ਼ਨ ਲੈਟਰਸ ਲੱਗਦੀਆਂ ਨੇ। ਠੀਕ ਆ ਜੀ, ਤੇ ਉਹਦੇ ਵਿੱਚ ਅਸੀਂ ਕਾਫੀ ਹੱਦ ਤੱਕ ਮੈਂਸ਼ਨ ਕਰ ਦਿੰਨੇ ਆ। ਉਹਦੇ ਨਾਲ ਬਹੁਤ ਪੋਜ਼ਿਟਿਵ ਆਸਪੈਕਟ ਜਿਹੜਾ ਹੋ ਜਾਂਦਾ ਵਾ ਵੀ ਵੀਜ਼ਾ ਲੱਗਣ ਤੱਕ ਦਾ।
ਸੋ ਗੱਲ ਕਰਦੇ ਹਾਂ ਆਪਾਂ ਕਿ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਬੜੀ ਇਸ਼ਤਿਹਾਰਬਾਜ਼ੀ ਕੀਤੀ ਜਾਂਦੀ ਹੈ ਕਿ ਇੰਨੇ ਪੈਸੇ 'ਚ ਕੈਨੇਡਾ ਪੈਸਾ, ਵੀਜ਼ਾ ਜਿਹੜਾ ਪੈਸਾ ਲੱਗਣ ਤੋਂ ਬਾਅਦ, ਸੋ ਮੋਟੀ ਰਕਮ ਜਿਹੜੀ ਏਜੰਟਾਂ ਦੇ ਥਰੂ ਲਈ ਜਾਂਦੀ ਹੈ। ਤੋਂ ਇੱਕ ਮੇਰਾ ਇੱਕ ਹੋਰ ਹੀ ਨਾਲ ਮੈਂ ਸਵਾਲ ਜਿਹੜਾ ਐਡ ਕਰਦਾ ਕਿ ਜਿਹੜੇ ਅਜੋਕੇ ਇਸ ਸਮੇਂ ਦਾ ਜਿਹੜਾ ਨੌਜਵਾਨ ਆ, ਉਸ ਦਾ ਕੈਨੇਡਾ ਦੇ ਵਿੱਚ ਅਗਰ ਜਾਂਦੇ ਆ ਤੇ ਉਹਨਾਂ ਦਾ ਕੀ ਭਵਿੱਖ ਹੈਗਾ?
ਦੇਖੋ, ਭਵਿੱਖ ਬਣਾਉਣ ਲਈ ਹੀ ਸਾਰੇ ਜਾਂਦੇ ਆ ਉੱਥੇ। ਇੱਥੇ ਜਿਹੜੇ ਹੁਣ ਜੇ ਅੱਜ ਦੀ ਆਪਾਂ ਗੱਲ ਕਰੀਏ, ਅੱਜ ਦੇ ਦੌਰ ਦੇ ਵਿੱਚ ਯੰਗਸਟਰਸ ਬਹੁਤ ਜਾ ਰਹੇ ਨੇ, 17 ਸਾਲ ਦੇ, 18 ਸਾਲ ਦੇ। ਪਹਿਲਾਂ ਕੁਝ ਸਾਲ ਪਹਿਲਾਂ ਹੁੰਦਾ ਸੀਗਾ ਕਈਆਂ ਨੇ ਬੈਚਲਰਸ ਕੀਤੀ, ਕਈਆਂ ਨੇ ਮਾਸਟਰਸ ਕੀਤੀ। ਹੁਣ ਪਲੱਸ 2 ਕਰਕੇ ਹੀ ਸਾਰੇ ਜਿਹੜੇ ਆ ਬਾਹਰ ਨੂੰ ਜਾ ਰਹੇ ਨੇ ਵੀ ਹਾਂ ਅਸੀਂ ਬਾਹਰ ਜਾਣਾ, ਚੰਗੇ ਭਵਿੱਖ ਵਾਸਤੇ ਹੀ ਜਾ ਰਹੇ ਨੇ। ਬਟ ਹਾਂ, ਅੱਜ ਦੀ ਡੇਟ 'ਚ ਉੱਥੇ ਕੰਪੀਟੀਸ਼ਨ ਜਿਹੜਾ ਵਾ ਬਹੁਤ ਵੱਧ ਗਿਆ। ਜੇ ਤੁਸੀਂ ਕਹੋ ਵੀ ਹਾਂ ਉੱਥੇ ਜਾ ਕੇ ਤੁਸੀਂ ਆਰਾਮ ਨਾਲ ਜਾ ਕੇ ਤੁਹਾਡੀ ਸੈਟਿੰਗ ਹੋ ਜਾਊਗੀ ਜਾਂ ਤੁਸੀਂ 1-2 ਸਾਲਾਂ 'ਚ ਤੁਹਾਡਾ ਵਧੀਆ ਸਭ ਕੁਝ ਕੰਮ ਸੈੱਟ ਹੋ ਜਾਊਗਾ, ਤੁਹਾਡੀ ਮਿਹਨਤ ਤੇ ਡਿਪੈਂਡ ਹੋਊਗਾ ਤੁਸੀਂ ਕੀ ਕਰਦੇ ਹੋ। ਮਿਹਨਤ ਕਰੋਗੇ, ਠੀਕ ਹੈ ਜੀ, ਫਲ ਚੰਗਾ ਮਿਲੂਗਾ। ਨਹੀਂ ਕਰੋਗੇ ਤੇ ਉੱਥੇ ਵੀ ਫਿਰ ਸਟਰਗਲ ਹੀ ਆ ਜਿਹੜੀ ਇੱਥੇ ਬੰਦੇ ਕਰ ਰਹੇ ਆ। ਜਦ ਕਿ ਜੋ ਇੱਥੇ ਸਟਰਗਲ ਹੈਗੀ ਆ, ਅੱਜ ਦੀ ਡੇਟ ਵਿੱਚ ਇੱਥੇ ਜ਼ਿਆਦਾ ਸਟਰਗਲ ਤੇ ਉੱਥੇ ਆ ਜੇ ਅਸੀਂ ਗੱਲ ਕਰੀਏ। ਬਟ ਹਾਂ, ਜੇ ਤੁਸੀਂ ਮਿਹਨਤ ਕਰਦੇ ਹੋ, ਮਿਹਨਤ ਦਾ ਫਲ ਤੁਹਾਨੂੰ ਪੂਰਾ ਮਿਲਦਾ ਵਾ, ਜੋ ਕਿ ਇੱਥੇ ਨਹੀਂ ਹੈਗਾ।
ਤੇ ਰਹੀ
ਤੇ ਜਿਹੜੀ ਰਹੀ ਗੱਲ ਤੁਹਾਡੀ ਉਹਦੀ ਵੀ ਜਿਹੜੇ ਕਿੰਨੇ ਪੈਸੇ ਲੈ ਰਹੇ ਨੇ, ਏਜੰਟਸ ਲੈ ਰਹੇ ਨੇ, ਹਾਂ ਲੈ ਰਹੇ, ਕਈ ਕਹਿ ਰਹੇ ਨੇ ਵੀ ਸਾਡੇ ਕੋਲ ਵੀ ਆਉਂਦੇ ਨੇ, ਕਈ ਕਹਿੰਦੇ ਹਾਂਜੀ ਅਸੀਂ ਵਿਜ਼ਿਟਰ ਵੀਜ਼ਾ ਲਗਵਾਉਣਾ ਵਾ ਤੇ ਦੱਸੋ ਤੁਸੀਂ ਕਿੰਨਾ ਕੁ ਖਰਚਾ ਆਊਗਾ। ਵਿਜ਼ਿਟਰ ਵੀਜ਼ੇ ਦਾ ਕੋਈ ਇੰਨਾ ਖਰਚਾ ਨਹੀਂ ਹੁੰਦਾ। ਵਿਜ਼ਿਟਰ ਵੀਜ਼ੇ ਦਾ ਤੁਹਾਡਾ 1 ਲੱਖ ਦੇ ਵਿੱਚ ਵਿੱਚ ਉਹਦੇ ਅੰਡਰ ਹੀ ਤੁਹਾਡਾ ਖਰਚਾ ਹੁੰਦਾ ਵਾ, ਜ਼ਿਆਦਾ ਖਰਚਾ ਨਹੀਂ ਹੁੰਦਾ। ਤੁਸੀਂ ਬਸ ਆਪਣੇ ਡਾਕੂਮੈਂਟ ਦੇਣੇ ਹੁੰਦੇ ਆ। ਇਹ ਇਨਫੋਰਮੇਸ਼ਨ ਤੁਹਾਨੂੰ ਨਹੀਂ ਪ੍ਰੋਪਰ ਦਿੱਤੀ ਜਾਂਦੀ, ਬੰਦਿਆਂ ਨੂੰ ਨਹੀਂ ਪ੍ਰੋਪਰ ਦਿੱਤੀ ਜਾਂਦੀ ਤੇ ਉਹ ਕਹਿੰਦੇ ਹਾਂਜੀ ਤੁਸੀਂ ਆਪਣਾ ਪਾਸਪੋਰਟ ਦੇ ਦਿਓ, ਅਸੀਂ ਤੁਹਾਡਾ ਵੀਜ਼ਾ ਲਗਵਾ ਕੇ ਦੇਵਾਂਗੇ। ਠੀਕ ਹੈ ਜੀ, ਤੇ ਇੰਨੇ ਪੈਸੇ ਤੁਹਾਡੇ ਵੀਜ਼ਾ ਲੱਗਣ ਤੋਂ ਬਾਅਦ। ਤੇ ਜੇ ਤੁਸੀਂ ਆਪਣੇ ਡਾਕੂਮੈਂਟ ਹੀ ਤੁਸੀਂ ਆਪ ਰੈਡੀ ਕਰ ਸਕਦੇ ਹੋ, ਜੇ ਤੁਸੀਂ ਕਰ ਦੋਗੇ ਤੇ ਤੁਹਾਡਾ ਉਹੀ ਕੰਮ ਜੇ ਮੈਂ ਕਹੂੰਗਾ ਤੁਹਾਡਾ 30, 35 ਹਜ਼ਾਰ, 40 ਹਜ਼ਾਰ ਚ ਹੋ ਰਿਹਾ, ਤੁਸੀਂ ਉਹ ਕਿਉਂ ਨਹੀਂ ਕਰਦੇ, ਹੈ ਨਾ? ਸੋ it's totally ਕਿ ਉਹਨਾਂ ਕੋਲ ਨੌਲੇਜ ਨਹੀਂ ਹੈਗੀ ਇਸ ਬਾਰੇ।
ਠੀਕ।
ਹਾਂ, ਸਿਰਫ ਇਸੇ ਕਰਕੇ ਹੀ ਜਿਹੜੇ ਦੂਸਰੇ ਕੰਸਲਟੈਂਟ ਜਿਹੜੇ ਹੈਗੇ ਨੇ, ਜਿਹੜੇ ਪੈਸੇ ਵੱਧ ਕਰਦੇ ਨੇ, ਇਹ ਉਹ ਚੀਜ਼ਾਂ ਦਾ ਫਾਇਦਾ ਉਠਾ ਰਹੇ ਨੇ, ਜਦ ਕਿ ਹੈ ਇਹਦੇ ਵਿੱਚ ਇੰਨਾ ਕੁਝ ਨਹੀਂ ਹੈ।
ਠੀਕ। ਸੋ ਸਾਡੇ ਵੇਖਣ ਵਾਲੇ ਦਰਸ਼ਕਾਂ ਨਾਲ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਖੀਰ ਦੇ ਵਿੱਚ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਅੱਜ ਜੇ ਅਸੀਂ ਇੱਥੇ ਬੈਠੇ ਹਾਂ, ਮੇਨ ਮੋਟਿਵ ਇਹੀ ਆ ਕਿ ਜਿਹੜੀ ਨੌਲੇਜ ਦੀ ਘਾਟ ਆ, ਇੱਥੇ ਲੋਕਾਂ ਨੂੰ ਨਹੀਂ ਪਤਾ ਵੀ ਜੇ ਬਾਹਰ ਜਾਣ ਦੇ ਸਹੀ ਤਰੀਕੇ ਵੀ ਹੈਗੇ ਨੇ।
ਕਈ ਡੋਂਕੀਆਂ ਲਾ ਕੇ ਕਿਤੇ ਜਾ ਰਹੇ ਨੇ, ਕਈ 40-40 ਲੱਖ ਲਾ ਕੇ ਜਾ ਰਹੇ ਨੇ, ਕਈ 50 ਲੱਖ ਲਾ ਕੇ ਜਾ ਰਹੇ ਨੇ। ਉਹਦਾ ਕੋਈ ਇੰਨਾ ਬੈਨੀਫਿਟ ਨਹੀਂ ਹੈਗਾ ਅੱਜ ਦੀ ਡੇਟ ਦੇ ਵਿੱਚ। ਨਾ ਤੇ ਤੁਹਾਡੇ ਆਉਣ ਦਾ ਪਤਾ ਤੁਸੀਂ ਕਦੋਂ ਵਾਪਸ ਆ ਸਕਦੇ ਹੋ, ਨਾ ਤੁਹਾਡੇ ਪਹੁੰਚਣ ਦਾ ਪਤਾ ਵੀ ਤੁਸੀਂ ਪਹੁੰਚਣਾ ਵੀ ਹੈਗਾ ਕਿ ਨਹੀਂ ਪਹੁੰਚਣਾ ਇੰਨੇ ਪੈਸੇ ਦੇ ਕੇ, ਹਨਾ। ਜੇ ਤੁਹਾਡੇ ਕੋਲ ਸਹੀ ਰਸਤੇ ਹੈਗੇ ਨੇ ਜਾਣ ਵਾਸਤੇ, ਤੁਸੀਂ ਉਹਨਾਂ ਨੂੰ ਆਪਟ ਕਰੋ, ਸਾਨੂੰ ਕੰਟੈਕਟ ਕਰੋ। ਸਾਡਾ ਮੇਨ ਹੈਗਾ ਵੀ ਅਸੀਂ ਇਸ ਹਲਕੇ 'ਚ ਇੱਥੇ ਜੰਮੇ ਆ, ਹੁਣ ਅਸੀਂ ਬਾਹਰ ਗਏ ਆ, ਚਲੋ ਆਪਣਾ ਉੱਥੇ ਕੰਮ ਕੀਤਾ ਵਾ, ਵੀ ਜਿਹੜੇ ਇੱਥੇ ਯੰਗਸਟਰਸ ਹੈਗੇ ਨੇ ਉਹਨਾਂ ਨੂੰ ਸਹੀ ਰਸਤੇ 'ਚ ਪਾਈਏ, ਵੀ ਇੱਥੇ ਨਸ਼ਿਆਂ ਤੋਂ ਛੁਟਕਾਰਾ ਹੋਏ, ਠੀਕ ਆ ਜੀ, ਜਿਹੜਾ ਉੱਥੇ ਜਾ ਕੇ ਤੁਸੀਂ ਆਪਣੀ ਜ਼ਿੰਦਗੀ ਵਧੀਆ ਬਤੀਤ ਕਰ ਸਕਦੇ ਹੋ। ਜਿਹੜੇ ਸਹੀ ਜਿਹੜੇ ਰਸਤੇ ਹੈਗੇ ਨੇ, ਵਿਜ਼ਿਟਰ ਵੀਜ਼ਾ ਹੋ ਗਿਆ, ਉਹ ਤੇ ਚਲੋ ਇੱਕ ਹੋ ਗਿਆ, ਤੁਸੀਂ ਐਜ਼ ਅ ਟੂਰਿਸਟ ਜਾ ਰਹੇ ਹੋ। ਹੋਰ ਤਰੀਕੇ ਹੈਗੇ ਨੇ, ਜਿਹੜਾ ਵਰਕ ਪਰਮਿਟ ਤੁਸੀਂ ਲਿਜਾ ਸਕਦੇ ਹੋ, ਵਰਕ ਪਰਮਿਟ ਤੇ ਜਾ ਕੇ ਉੱਥੇ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਉਹ ਕੰਮ ਕਰਦੇ ਕਰਦੇ ਹੀ ਤੁਸੀਂ ਆਪਣੀ PR ਵੀ ਲੈ ਸਕਦੇ ਹੋ ਉੱਥੇ। ਦੂਜਾ ਹੋ ਗਿਆ, ਜੇ ਤੁਸੀਂ ਵਧੀਆ ਤੁਹਾਡੀ ਇੱਥੇ ਪੜ੍ਹਾਈ ਲਿਖਾਈ ਹੈਗੀ ਆ, ਸਟੱਡੀ ਹੈਗੀ ਆ ਤੁਹਾਡੀ, ਤੇ ਵਧੀਆ ਤੁਸੀਂ ਆਪਣੇ ਆਈਲੈਟਸ ਬੈਂਡ ਲੈ ਸਕਦੇ ਹੋ। ਤੇ ਕੁਝ ਆਪਸ਼ਨਸ ਹੈਗੇ ਨੇ ਜਿਹੜੇ ਤੁਸੀਂ ਡਾਇਰੈਕਟ PR ਵੀ ਉੱਥੇ ਜਾ ਸਕਦੇ ਹੋ, ਸਿੱਧਾ ਜਾ ਕੇ ਤੁਸੀਂ ਆਪਣਾ ਕੰਮਕਾਰ ਉੱਥੇ ਕਰਨਾ ਜਾਂ ਵਧੀਆ ਜੌਬ ਕਰਨੀ, ਉਹ ਵੀ ਕਰ ਸਕਦੇ ਹੋ। ਫੈਮਿਲੀ ਸਪਾਂਸਰਸ਼ਿਪਸ ਵੀ ਹੈਗੀਆਂ ਨੇ। ਤੇ ਜਿਹੜਾ ਵਰਕ ਪਰਮਿਟ ਹੋ ਗਿਆ, ਉਹਦੇ under LMIA based work permit ਹੁੰਦੇ ਨੇ। ਇੱਕ ਹੋ ਗਿਆ ਜਿਹੜਾ ਓਪਨ ਵਰਕ ਪਰਮਿਟ, ਉਹ ਸਾਰੇ ਅਸੀਂ ਕਰਦੇ ਹਾਂ। ਬਾਕੀ ਚਲੋ ਰਘੂ ਜੀ ਤੁਹਾਨੂੰ ਸ਼ੇਅਰ ਕਰ ਦੇਣਗੇ ਜੋ ਜੋ ਅਸੀਂ ਕਰਦੇ ਹਾਂ। ਮੇਨ ਸਾਡੀ ਇਹੀ ਪ੍ਰਾਇਓਰਟੀ ਆ ਵੀ ਚਲੋ ਇੱਥੇ ਜਿਹੜੇ ਵੀ ਆਪਣੇ ਯੰਗਸਟਰਸ ਹੈਗੇ ਨੇ ਜਾਂ ਜਿਹੜੇ ਵੀ ਬਾਹਰ ਜਾਣਾ ਚਾਹੁੰਦੇ ਨੇ, ਜੇ ਤੁਹਾਨੂੰ ਕੋਈ ਵੀ ਨੌਲੇਜ ਚਾਹੀਦੀ ਆ ਇਸ ਰਿਲੇਟਡ, ਇਮੀਗ੍ਰੇਸ਼ਨ ਰਿਲੇਟਡ, ਜੇ ਤੁਸੀਂ ਕੈਨੇਡਾ ਇਮੀਗ੍ਰੇਟ ਹੋਣਾ ਚਾਹੁੰਦੇ ਹੋ, ਅਸੀਂ ਸਿਰਫ ਕੈਨੇਡਾ ਇਮੀਗ੍ਰੇਸ਼ਨ ਦਾ ਕਰਦੇ ਹਾਂ। ਉਸ ਰਿਲੇਟਡ ਤੁਹਾਨੂੰ ਕੋਈ ਵੀ ਨੌਲੇਜ ਚਾਹੀਦੀ ਆ, ਜੇ ਤੁਹਾਡੇ ਕੋਲ ਕੋਈ ਵੀ ਤੁਹਾਨੂੰ ਇਸ਼ੂ ਹੈਗਾ, ਕੁਝ ਵੀ ਹੈਗਾ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਤੇ ਅਸੀਂ ਪੂਰਾ ਮਤਲਬ ਵੀ more than happy to help you guys। ਤੇ ਜਿੱਥੇ ਕਹੋਗੇ ਅਸੀਂ ਉੱਥੇ ਹੀ ਤੁਹਾਨੂੰ ਤੁਹਾਡਾ ਜੋ ਵੀ ਸਵਾਲ ਹੋਊਗਾ ਉਹਦੇ ਪ੍ਰੋਪਰ ਤੁਹਾਨੂੰ ਜਵਾਬ ਦੇਵਾਂਗੇ। ਹਾਲਾਂਕਿ ਚਲੋ ਸਾਡਾ ਜਿਹੜਾ ਆਫਿਸ ਹੈਗਾ ਵਾ ਕੈਲਗਰੀ 'ਚ ਆ, ਉੱਥੇ ਹੈੱਡ ਆਫਿਸ ਜਿਹੜਾ ਸਾਡਾ ਕੈਨੇਡਾ 'ਚ ਆ, ਬਟ ਐਵਰੀ ਟਾਈਮ ਸਾਡੇ ਫੋਨ ਲਾਈਨਸ ਜਿਹੜੇ ਨੇ ਆਨਲਾਈਨ ਹੋਵਾਂਗੇ ਅਸੀਂ 24 ਆਵਰਸ। WhatsApp ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਰਹੀ ਗੱਲ ਜਿਹੜੀ ਹੈਗੀ ਰਘੂ ਜੀ ਨੇ ਪਹਿਲਾਂ ਕੀਤੀ ਸੀਗੀ ਵੀ ਉੱਥੇ ਜਾ ਕੇ ਜਿਹੜੇ ਤੁਸੀਂ ਆਪਣਾ ਚੰਗਾ ਭਵਿੱਖ ਬਣਾਉਣਾ ਵਾ, ਹਾਂ, ਉਹ ਪੂਰਾ ਹੋ ਸਕਦਾ ਵਾ। ਕੋਈ ਜਿਹੜੀਆਂ ਨਿਊਜ਼ 'ਚ ਗੱਲਾਂ ਆਉਂਦੀਆਂ ਨੇ ਅੱਜ ਦੇ ਟਾਈਮ ਦੇ ਵਿੱਚ ਵੀ ਹਾਂ ਕੈਨੇਡਾ 'ਚ ਕੁਛ ਨਹੀਂ ਹੈਗਾ, ਬਹੁਤ ਭੀੜ ਹੋ ਗਈ ਆ, ਕੰਮ ਨਹੀਂ ਹੈਗਾ, ਨਹੀਂ, ਜੇ ਤੁਸੀਂ ਮਿਹਨਤੀ ਹੋ, ਕੰਮ ਕਰ ਸਕਦੇ ਹੋ ਤੇ ਉੱਥੇ ਬਹੁਤ ਕੁਝ ਹੈਗਾ ਅੱਜ ਦੀ ਡੇਟ ਦੇ ਵਿੱਚ ਵੀ। ਜੇ ਪੋਪੂਲੇਸ਼ਨ ਦੀ ਗੱਲ ਕਰ ਲਈਏ ਕੈਨੇਡਾ ਦੀ, ਤੁਸੀਂ ਕਹੋ ਅੱਜ ਵੀ ਬਹੁਤ ਖਾਲੀ ਹੈ ਕੈਨੇਡਾ। 60% ਤੋਂ ਵੱਧ ਦੀ ਜਿਹੜੀ ਪੋਪੂਲੇਸ਼ਨ ਆ ਜੀ ਕਿਊਬੈਕ, ਓਨਟਾਰੀਓ, ਉਹਦੇ ਉਧਰ ਆ। ਬਾਕੀ ਸਾਰਾ ਏਰੀਆ ਦੇਖ ਲਓ 40% ਕਵਰ ਕਰਦਾ ਵਾ। ਹਜੇ ਵੀ ਬਹੁਤ ਉੱਥੇ ਸਕੋਪ ਹੈਗਾ ਵਾ। ਹਾਂ, ਬਟ ਨੌਲੇਜ ਜਿਹੜੀ ਆ ਉਹ ਹੋਣੀ ਬਹੁਤ ਜ਼ਰੂਰੀ ਆ। ਨੌਲੇਜ ਤੋਂ ਬਗੈਰ ਕੋਈ ਵੀ ਆਪਣਾ ਸਟੈਪ ਨਾ ਚੱਕੋ, ਉਹ ਗਾਂਹ ਜਾ ਕੇ ਤੁਹਾਨੂੰ ਹੀ ਨਹੀਂ ਤੇ ਪ੍ਰੋਬਲਮ ਦਊਗਾ ਬਸ।
ਇਮੀਗ੍ਰੇਸ਼ਨ ਦੇ MD Gagandeep Singh Walia ਨੇ ਦੱਸਿਆ ਕਿ ਅਗਰ ਸਾਨੂੰ ਪੂਰੀ ਜਾਣਕਾਰੀ ਹੋਵੇ ਤਾਂ ਅਸੀਂ ਏਜੰਟਾਂ ਨੂੰ ਜਿਹੜੀ ਆ ਮੋਟੀ ਰਕਮ ਜਿਹੜੀ ਅਸੀਂ ਦਿੰਨੇ ਆ, ਉਹ ਤੋਂ ਅਸੀਂ ਬਚ ਸਕਦੇ ਹਾਂ ਤੇ ਬਿਲਕੁਲ ਥੋੜੇ ਪੈਸਿਆਂ ਦੇ ਵਿੱਚ ਅਸੀਂ ਵਿਜ਼ਿਟਰ ਵੀਜ਼ਾ ਹਾਸਲ ਕਰਕੇ ਕੈਨੇਡਾ ਦੇ ਵਿੱਚ ਅਸੀਂ ਜਿਹੜਾ ਜਾ ਸਕਦੇ ਹਾਂ। ਸੋ ਇਹ ਅਮਾਨਤ ਇਮੀਗ੍ਰੇਸ਼ਨ ਵਾਲਿਆਂ ਦੇ ਜਿਹੜੇ ਨੰਬਰ ਸਾਡੀ ਸਕਰੀਨ ਦੇ ਥੱਲੇ ਚੱਲ ਰਹੇ ਨੇ। ਸੋ ਤੁਹਾਨੂੰ ਹੋਰ ਵੀ ਕੋਈ ਜਿਹੜੀ ਕੋਈ ਜਾਣਕਾਰੀ ਜਾਂ ਕੋਈ ਸਵਾਲ ਜਾਂ ਜਵਾਬ ਹੈ, ਉਹ ਤੁਸੀਂ ਉਹਨਾਂ ਤੇ ਕੰਟੈਕਟ ਕਰਕੇ ਜਿਹੜਾ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਤਾਂ ਜੋ ਤੁਹਾਨੂੰ ਭਵਿੱਖ ਵਿੱਚ ਕਿਸੇ ਵੀ ਕਿਸਮ ਦੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਸੋ ਅਗਲੇ ਐਪੀਸੋਡ ਦੇ ਵਿੱਚ ਅਸੀਂ ਫਿਰ ਇੱਕ ਨਵੇਂ ਵਿਸ਼ੇ, ਨਵੇਂ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।